ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਡੇ ਦੇ ਮੌਕੇ ਤੇ ਲੀਡਰਾਂ ਨੇ ਦਿੱਤੀ ਨਾਗਰਿਕਾਂ ਨੂੰ ਵਧਾਈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡੀਅਨ ਕਦਰਾਂ ਕੀਮਤਾਂ ਦੀ ਕੀਤੀ ਪ੍ਰਸ਼ੰਸਾ। ਮਾਈ ਇੰਡੀਅਨਸ ਇਨ ਕੈਨੇਡਾ ਐਸੋਸੀਏਸ਼ਨ ਨੇ ਮਨਾਇਆ ਕੈਨੇਡਾ ਡੇ, ਸਭ ਤੋਂ ਵੱਡਾ ਕੈਨੇਡਾ ਦਾ ਝੰਡਾ ਲਹਿਰਾਇਆ। ਕਿਊਬਿਕ 'ਚ ਜ਼ਿਆਦਾਤਰ ਕਿਰਾਏਦਾਰਾਂ ਦੀ ਲੀਜ਼ ਹੋਈ ਖਤਮ, ਨਵੇਂ ਘਰ ਲੱਭਣ ਦੇ ਵਿੱਚ ਜੁਟੇ ਕਿਰਾਏਦਾਰ। ਵੈਸਟ ਜੈਟ ਦੇ ਮਕੈਨਿਕਸ ਦੀ ਹੜਤਾਲ ਹੋਈ ਖਤਮ, ਹਜੇ ਵੀ ਵੈਸਟ ਜੈਟ ਦੇ ਵੱਲੋਂ ਰੱਦ ਕੀਤੀਆਂ ਜਾ ਰਹੀਆਂ ਨੇ ਉਡਾਨਾਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਦੇਸ਼ ਭਰ ਦੇ ਵਿੱਚ ਫੈਡਰਲ ਸਰਕਾਰ ਕਮਿਊਨਿਟੀ ਬੁਨਿਆਦੀ ਢਾਂਚੇ ਦੇ ਵਿੱਚ ਨਿਵੇਸ਼ ਕਰਨਾ ਜਾਰੀ ਰੱਖ ਰਹੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਕਮਿਊਨਿਟੀ ਬੁਨਿਆਦੀ ਢਾਂਚੇ ਪ੍ਰੋਜੈਕਟ ਬਾਰੇ ਘੋਸ਼ਣਾ ਕੀਤੀ ਹੈ ਤੇ ਮੌਂਟਰੀਅਲ ਦੇ ਇਸ ਬੁਨਿਆਦੀ ਢਾਂਚੇ ਦੇ ਪ੍ਰੋਜੈਕਟ ਲਈ 33 ਮਿਲੀਅਨ ਡਾਲਰ ਦੀ ਫੰਡਿੰਗ ਦੇਣ ਦਾ ਵੀ ਐਲਾਨ ਕੀਤਾ ਹੈ। ਇਸ ਮੌਕੇ ਉਹਨਾਂ ਨੇ ਮੌਂਟਰੀਅਲ ਮੈਟਰੋਪੋਲੀਟਨ ਖੇਤਰ ਦੇ ਵਿੱਚ ਪੱਤਰਕਾਰਾਂ ਦੇ ਕਈ ਸਵਾਲਾਂ ਦਾ ਵੀ ਜਵਾਬ ਦਿੱਤਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਮੌਂਟਰੀਅਲ ਕਿਊਬਿਕ ਵਿੱਚ ਤਿੰਨ ਆਧੁਨਿਕ, ਪਹੁੰਚਯੋਗ ਅਤੇ ਵਾਤਾਵਰਣ ਅਨੁਕੂਲ ਕਮਿਊਨਿਟੀ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਦਾ ਸਮਰਥਨ ਕਰਨ ਲਈ 33 ਮਿਲੀਅਨ ਡਾਲਰ ਤੋਂ ਵੱਧ ਦੇ ਸੰਘੀ ਨਿਵੇਸ਼ ਦਾ ਐਲਾਨ ਕੀਤਾ ਹੈ। ਇਨ੍ਹਾਂ ਪ੍ਰੋਜੈਕਟਾਂ ਵਿੱਚ ਪਾਰਕ ਐਕਸਟੈਂਸ਼ਨ ਵਿੱਚ ਇੱਕ ਮਨੋਰੰਜਨ ਅਤੇ ਕਮਿਊਨਿਟੀ ਸੈਂਟਰ ਅਤੇ ਸੇਂਟ ਮਿਸ਼ੇਲ ਵਿੱਚ ਇੱਕ ਕਮਿਊਨਿਟੀ ਹਾਊਸ ਦਾ ਨਿਰਮਾਣ ਸ਼ਾਮਿਲ ਹੈ। ਦੋਵੇਂ ਕਾਰਬਨ ਨਿਰਪੱਖ ਮਿਆਰਾਂ ਲਈ ਬਣਾਏ ਗਏ ਨੇ, ਜੋ ਉਹਨਾਂ ਨੂੰ ਊਰਜਾ ਕੁਸ਼ਲ ਬਣਾਉਣਗੇ। ਪ੍ਰੋਜੈਕਟਾਂ ਵਿੱਚ ਪਾਰਕ ਐਕਸਟੈਂਸ਼ਨ ਨੇਬਰਹੁੱਡ ਵਿੱਚ ਐਫਰੀਕਿਊ ਆਫ ਫੈਮਿਨਿਨ ਸੰਗਠਨ ਦੇ ਭਵਿੱਖ ਦੇ ਸਥਾਨ ਦਾ ਨਵੀਨੀਕਰਨ ਵੀ ਸ਼ਾਮਿਲ ਹੋਵੇਗਾ। ਗ੍ਰੀਨ ਅਤੇ ਇਨਕਲੂਸਿਵ ਕਮਿਊਨਿਟੀ ਬਿਲਡਿੰਗਸ ਪ੍ਰੋਗਰਾਮ ਦੁਆਰਾ ਫੰਡ ਕੀਤੇ ਗਏ ਇਹ ਨਵੀਆਂ ਅਤੇ ਮੁਰੰਮਤ ਕੀਤੀਆਂ ਸਹੂਲਤਾਂ ਨਵੀਆਂ ਸਾਂਝੀਆਂ ਥਾਵਾਂ ਪ੍ਰਦਾਨ ਕਰਨਗੀਆਂ, ਜਿੱਥੇ ਭਾਈਚਾਰਾ ਇਕੱਠਾ ਹੋ ਸਕਦਾ ਹੈ, ਸਮਾਗਮਾਂ ਦੀ ਮੇਜ਼ਬਾਨੀ ਕੀਤੀ ਜਾ ਸਕਦੀ ਹੈ ਅਤੇ ਵਿਸ਼ੇਸ਼ ਮੌਕਿਆਂ ਦੇ ਮੌਕੇ ਉੱਤੇ ਜਸ਼ਨ ਮਨਾਏ ਜਾ ਸਕਦੇ ਨੇ।
I'm incredibly pleased to be announcing an investment of over $33 million to support three modern, accessible, and environmentally friendly community infrastructure projects right here in Montreal.
ਇਸ ਘੋਸ਼ਣਾ ਦੇ ਨਾਲ ਫੈਡਰਲ ਸਰਕਾਰ ਨੇ ਪੂਰੇ ਕੈਨੇਡਾ ਵਿੱਚ ਕਮਿਊਨਿਟੀ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਨੂੰ ਸਮਰਥਨ ਦੇਣ ਲਈ ਪ੍ਰੋਗਰਾਮ ਰਾਹੀਂ ਪਹਿਲਾਂ ਹੀ 1.1 ਬਿਲੀਅਨ ਡਾਲਰ ਤੋਂ ਵੱਧ ਦਾ ਨਿਵੇਸ਼ ਕੀਤਾ ਹੈ। ਇਹ ਨਿਵੇਸ਼ ਸੁਧਾਰ ਕਰ ਰਹੇ ਨੇ ਜਿੱਥੇ ਕੈਨੇਡੀਅਨ ਕੰਮ ਕਰਦੇ ਨੇ, ਸਿੱਖਦੇ ਨੇ, ਰਹਿੰਦੇ ਨੇ ਤੇ ਇਕੱਠੇ ਆਉਂਦੇ ਨੇ। ਪ੍ਰਦੂਸ਼ਣ ਨੂੰ ਘਟਾਉਣ, ਲਾਗਤਾਂ ਨੂੰ ਘਟਾਉਣ ਅਤੇ ਚੰਗੀਆਂ ਨੌਕਰੀਆਂ ਦਾ ਸਮਰਥਨ ਕਰਦੇ ਹੋਏ ਇਹ ਨਿਵੇਸ਼ਾਂ ਵਿੱਚ ਸੁਧਾਰ ਕੀਤੇ ਗਏ ਨੇ। ਆਪਣੀਆਂ ਭਾਈਚਾਰਿਆਂ ਨੂੰ ਮਜ਼ਬੂਤ ਕਰਨ ਲਈ ਨਿਵੇਸ਼ ਕਰਨਾ ਫੈਡਰਲ ਸਰਕਾਰ ਜਾਰੀ ਰੱਖੇਗੀ ਅਤੇ ਹਰ ਪੀੜ੍ਹੀ ਲਈ ਇੱਕ ਬਿਹਤਰ ਅਤੇ ਵਧੀਆ ਭਵਿੱਖ ਬਣਾਉਣਾ ਵੀ ਫੈਡਰਲ ਸਰਕਾਰ ਦੀ ਪਹਿਲਕਦਮੀ ਦੇ ਵਿੱਚ ਸ਼ਾਮਿਲ ਹੈ।
ਟੋਰਾਂਟੋ ਡੇ ਕੇਅਰ ਆਪਰੇਟਰ ਨੇ ਫੰਡਾਂ ਦੀ ਘਾਟ ਦਾ ਹਵਾਲਾ ਦਿੰਦਿਆਂ ਹੋਇਆਂ ਕਿਹਾ ਹੈ ਕਿ ਡੇ ਕੇਅਰ ਦੇ ਸਿੱਖਿਅਕਾਂ ਦੀਆਂ ਤਨਖਾਹਾਂ ਘਟਾਈਆਂ ਜਾ ਸਕਦੀਆਂ ਨੇ। ਲਰਨਿੰਗ ਐਨਰਿਚਮੈਂਟ ਫਾਊਂਡੇਸ਼ਨ ਦੇ 25 ਸਥਾਨਾਂ ਤੇ 200 ਸਟਾਫ ਪ੍ਰਭਾਵਿਤ ਹੋਵੇਗਾ। ਇਸ ਦੇ ਨਾਲ ਹੀ ਟੋਰਾਂਟੋ ਦੇ ਪ੍ਰਮੁੱਖ ਡੇ ਕੇਅਰ ਆਪਰੇਟਰਾਂ ਦਾ ਇਹ ਵੀ ਕਹਿਣਾ ਹੈ ਕਿ ਫੰਡਾਂ ਦੀ ਘਾਟ ਦੇ ਕਾਰਨ ਉਹਨਾਂ ਦੇ ਕੋਲ ਕਰਮਚਾਰੀਆਂ ਦੀਆਂ ਤਨਖਾਹਾਂ ਦੇ ਵਿੱਚ ਕਟੌਤੀ ਕਰਨ ਤੋਂ ਇਲਾਵਾ ਕੋਈ ਹੋਰ ਆਪਸ਼ਨ ਨਹੀਂ ਬਚੀ। ਟੋਰਾਂਟੋ ਦਾ ਇੱਕ ਪ੍ਰਮੁੱਖ ਡੇ ਕੇਅਰ ਆਪਰੇਟਰ, ਜੋ ਕਿ ਰਾਸ਼ਟਰੀ $10 ਪ੍ਰਤੀ ਦਿਨ ਦੇ ਚਾਈਲਡ ਕੇਅਰ ਪ੍ਰੋਗਰਾਮ ਦਾ ਹਿੱਸਾ ਹੈ, ਸੈਂਕੜੇ ਕਰਮਚਾਰੀਆਂ ਲਈ ਉਜਰਤਾਂ ਘਟਾ ਰਿਹਾ ਹੈ ਅਤੇ ਉਸ ਦਾ ਕਹਿਣਾ ਹੈ ਕਿ ਇੱਕ ਪੁਰਾਣੇ ਫੰਡਿੰਗ ਮਾਡਲ ਦੇ ਕਾਰਨ ਇਸ ਦਾ ਕੋਈ ਵਿਕਲਪ ਨਹੀਂ ਹੈ, ਜਿਸ ਨੇ ਇਸ ਨੂੰ ਕਰਜ਼ੇ ਲਈ ਮਜਬੂਰ ਕੀਤਾ ਹੈ। ਲਰਨਿੰਗ ਐਨਰਿਚਮੈਂਟ ਫਾਊਂਡੇਸ਼ਨ, ਜੋ ਕਿ ਟੋਰਾਂਟੋ ਵਿੱਚ 25 ਬਾਲ ਸੰਭਾਲ ਕੇਂਦਰਾਂ ਦਾ ਸੰਚਾਲਨ ਕਰਦੀ ਹੈ ਤੇ ਲਗਭਗ 1800 ਬੱਚਿਆਂ ਦੀ ਦੇਖਭਾਲ ਕਰਦੀ ਹੈ, ਉਸਨੇ ਪਿਛਲੇ ਹਫ਼ਤੇ ਇੱਕ ਪੱਤਰ ਵਿੱਚ ਮਾਪਿਆਂ ਨੂੰ ਦੱਸਿਆ ਕਿ ਉਹਨਾਂ ਨੇ ਤਨਖਾਹਾਂ ਵਿੱਚ ਕਟੌਤੀਆਂ ਨੂੰ ਲਾਗੂ ਕਰਨ ਅਤੇ ਕੁਝ ਸਟਾਫ ਦੀਆਂ ਭੂਮਿਕਾਵਾਂ ਨੂੰ ਕ੍ਰਮ ਵਿੱਚ ਬਦਲਣ ਲਈ ਅਵਿਸ਼ਵਾਸਯੋਗ ਤੌਰ ਤੇ ਮੁਸ਼ਕਲ ਫੈਸਲੇ ਲਏ ਨੇ ਅਤੇ ਇਹ ਫੈਸਲੇ ਕੰਮ ਕਰਦੇ ਰਹਿਣ ਵਾਸਤੇ ਲਏ ਗਏ ਨੇ। ਆਪਣੇ ਪੱਤਰ ਵਿੱਚ ਫਾਊਂਡੇਸ਼ਨ ਦਾ ਕਹਿਣਾ ਹੈ ਕਿ ਕੈਨੇਡਾ ਵਿਆਪੀ ਅਰਲੀ ਲਰਨਿੰਗ ਚਾਈਲਡ ਰਿਪੀਟ ਆਪਣੇ ਪੱਤਰ ਵਿੱਚ ਫਾਊਂਡੇਸ਼ਨ ਦਾ ਕਹਿਣਾ ਹੈ ਕਿ ਕੈਨੇਡਾ ਵਿਆਪੀ Early Learning and Child Care Program ਦਾ ਮੌਜੂਦਾ ਡਿਜ਼ਾਈਨ ਇਸ ਖੇਤਰ ਨੂੰ ਖਤਰੇ ਵਿੱਚ ਪਾ ਰਿਹਾ ਹੈ। ਸਧਾਰਨ ਸ਼ਬਦਾਂ ਵਿੱਚ, ਪ੍ਰੋਗਰਾਮ ਦਾ ਫੰਡਿੰਗ ਫਾਰਮੂਲਾ ਮਿਆਰੀ ਬਾਲ ਦੇਖਭਾਲ ਨੂੰ ਚਲਾਉਣ ਲਈ ਲੋੜੀਂਦੀਆਂ ਤਨਖਾਹਾਂ ਅਤੇ ਖਰਚਿਆਂ ਨੂੰ ਪੂਰੀ ਤਰ੍ਹਾਂ ਕਵਰ ਨਹੀਂ ਕਰਦਾ। ਇਹ ਪਰਿਵਰਤਨ Ontario ਦੇ ਬਹੁਤ ਸਾਰੇ ਚਾਈਲਡ ਕੇਅਰ ਸੈਂਟਰਾਂ ਨੂੰ ਆਪਣੀਆਂ ਫੀਸਾਂ ਨੂੰ ਅੱਧਾ ਕਰਨ ਤੋਂ ਬਾਅਦ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰੋਗਰਾਮ ਦੀ ਇੱਕ ਮੁੱਖ ਲੋੜ ਹੁੰਦੀ ਹੈ। ਜਦਕਿ ਫੈਡਰਲ ਸਰਕਾਰ ਫੀਸਾਂ ਨੂੰ ਘਟਾਉਣ, ਦੇਖਭਾਲ ਵਿੱਚ ਸੁਧਾਰ ਕਰਨ ਅਤੇ ਸਪੇਸ ਤੱਕ ਪਹੁੰਚ ਨੂੰ ਵਧਾਉਣ ਦੇ ਖਰਚਿਆਂ ਨੂੰ ਪੂਰਾ ਕਰਨ ਲਈ ਸਾਲਾਨਾ ਫੰਡਿੰਗ ਵਿੱਚ ਅਰਬਾਂ ਡਾਲਰ ਪ੍ਰਦਾਨ ਕਰ ਰਹੀ ਹੈ। ਇਹ ਵਿਅਕਤੀਗਤ ਪ੍ਰੋਵਿੰਸਾਂ ਤੇ ਨਿਰਭਰ ਕਰਦਾ ਹੈ ਕਿ ਉਹ ਪੈਸਾ ਕਿਵੇਂ ਵੰਡਿਆ ਜਾਂਦਾ ਹੈ। Ontario ਡੇ ਕੇਅਰਜ਼ ਵਿੱਚ ਹਿੱਸਾ ਲੈਣ ਦੁਆਰਾ ਗੁਆਏ ਹੋਏ ਮਾਲੀਏ ਨੂੰ ਬਦਲਣ ਲਈ ਵਚਨਬੱਧ ਹੈ, ਜੋ ਉਹਨਾਂ ਦੀਆਂ ਫੀਸਾਂ ਨੂੰ ਅੱਧਾ ਕਰ ਦਿੰਦੇ ਨੇ। ਪ੍ਰੋਵਿੰਸ ਨੂੰ ਮਾਰਚ ਸਾਲ 2022 ਵਿੱਚ ਵਸੂਲੀ ਗਈ ਫੀਸ ਦੇ ਆਧਾਰ ਤੇ ਰਕਮ ਪ੍ਰਾਪਤ ਹੋਵੇਗੀ। ਪਿਛਲੇ ਸਾਲ 2.75% ਅਤੇ ਇਸ ਸਾਲ 2.1% ਦੇ ਸਾਲਾਨਾ ਵਾਧੇ ਦੇ ਨਾਲ ਇਹ ਵਸੂਲੀ ਬਰਾਮਦ ਕੀਤੀ ਜਾਵੇਗੀ। ਪਰ ਉਸ ਸਮੇਂ ਤੋਂ ਜੀਵਨ ਦੀ ਲਾਗਤ ਵਿੱਚ ਤੇਜ਼ੀ ਨਾਲ ਵਾਧਾ ਅਤੇ ਸੈਕਟਰ ਵਿੱਚ ਕਰਮਚਾਰੀਆਂ ਦੀ ਗੰਭੀਰ ਘਾਟ ਨਾਲ ਸਿੱਝਣ ਲਈ ਚਾਈਲਡ ਕੇਅਰ ਸਟਾਫ ਦੀ ਤਨਖਾਹ ਵਿੱਚ ਸੁਧਾਰ ਕਰਨ ਦੀ ਜ਼ਰੂਰਤ ਨੇ ਇਹਨਾਂ ਵਾਧਿਆਂ ਨੂੰ ਪਛਾੜ ਦਿੱਤਾ ਹੈ। LEF ਦੇ ਕਾਰਜਕਾਰੀ ਨਿਰਦੇਸ਼ਕ ਪੀਟਰ ਫਰੈਂਪਟਨ ਦਾ ਕਹਿਣਾ ਹੈ ਕਿ ਸਤੰਬਰ ਵਿੱਚ ਲਗਭਗ 200 ਸਟਾਫ ਮੈਂਬਰ ਆਪਣੀ ਘੰਟਾਵਾਰ ਤਨਖਾਹ ਵਿੱਚ 2.32 ਡਾਲਰ ਤੋਂ ਲਗਭਗ 30 ਡਾਲਰ ਪ੍ਰਤੀ ਘੰਟਾ ਕਟੌਤੀ ਕਰਨਗੇ। ਤਨਖਾਹਾਂ ਵਿੱਚ ਕਟੌਤੀ ਪਿਛਲੇ ਸਾਲ ਫਾਊਂਡੇਸ਼ਨ ਦੁਆਰਾ ਵੱਧ ਸਟਾਫ ਨੂੰ ਬਰਕਰਾਰ ਰੱਖਣ ਅਤੇ ਉਹਨਾਂ ਦੁਆਰਾ ਪ੍ਰਦਾਨ ਕੀਤੀ ਦੇਖਭਾਲ ਦੀ ਗੁਣਵੱਤਾ ਨੂੰ ਵਧਾਉਣ ਵਿੱਚ ਮਦਦ ਕਰਨ ਲਈ ਤਨਖਾਹ ਵਿੱਚ ਵਾਧਾ ਕਰਨ ਤੋਂ ਬਾਅਦ ਆਈ ਹੈ। ਇਹ ਕਟੌਤੀ ਇੱਕਦਮ ਆਈ ਹੈ ਤੇ ਫਰੈਂਪਟਨ ਦਾ ਕਹਿਣਾ ਹੈ ਇਸ ਦਾ ਸ਼ਾਨਦਾਰ ਅਤੇ ਚੰਗਾ ਪ੍ਰਭਾਵ ਸੀ। Ontario ਵਿੱਚ ਆਪਰੇਟਰ ਬੰਦ ਹੋਣ ਦੇ ਜੋਖਮ ਬਾਰੇ ਚੇਤਾਵਨੀ ਦੇ ਰਹੇ ਨੇ ਜੇਕਰ ਪ੍ਰੋਵਿੰਸ ਦੇ ਫੰਡਿੰਗ ਫਾਰਮੂਲੇ ਨੂੰ ਦੇਖਭਾਲ ਪ੍ਰਦਾਨ ਕਰਨ ਦੀ ਅਸਲ ਲਾਗਤ ਨੂੰ ਪੂਰਾ ਕਰਨ ਲਈ ਅਪਡੇਟ ਨਹੀਂ ਕੀਤਾ ਜਾਂਦਾ, ਨਾ ਕਿ ਗੁਆਚੇ ਹੋਏ ਮਾਲੀਏ ਨੂੰ ਬਦਲਣ ਦੀ ਬਜਾਏ। ਆਟਵਾ ਅਤੇ Ontario ਪ੍ਰੋਗਰਾਮ ਨਾਲ ਚੁਣੌਤੀਆਂ ਲਈ ਇੱਕ ਦੂਜੇ ਵੱਲ ਉਂਗਲ ਉਠਾ ਰਹੇ ਨੇ। ਸਰਕਾਰ ਦੇ ਦੋ ਪੱਧਰਾਂ ਨੇ ਸਾਲ 2024 ਵਿੱਚ ਚਾਈਲਡ ਕੇਅਰ ਅਤੇ ਸ਼ੁਰੂਆਤੀ ਸਾਲਾਂ ਦੀ ਪ੍ਰਣਾਲੀ ਵਿੱਚ ਸਾਂਝੇ ਤੌਰ ਤੇ 4.1 ਬਿਲੀਅਨ ਤੋਂ ਵੱਧ ਦਾ ਨਿਵੇਸ਼ ਕੀਤਾ, ਜੋ ਪਿਛਲੇ ਸਾਲ ਨਾਲੋਂ 200 ਮਿਲੀਅਨ ਡਾਲਰ ਤੋਂ ਵੱਧ ਦਾ ਵਾਧਾ ਹੈ। ਇਸ ਦੌਰਾਨ ਪਰਿਵਾਰ, ਬੱਚਿਆਂ ਅਤੇ ਸਮਾਜਿਕ ਵਿਕਾਸ ਦੇ ਫੈਡਰਲ ਮੰਤਰੀ ਦੇ ਬੁਲਾਰੇ ਨੇ ਕਿਹਾ ਕਿ ਪ੍ਰੋਵਿੰਸ ਪ੍ਰੋਗਰਾਮ ਦੇ ਡਿਜ਼ਾਈਨ ਅਤੇ ਡਿਲੀਵਰੀ ਲਈ ਜ਼ਿੰਮੇਵਾਰ ਨੇ ਅਤੇ Ontario ਨੂੰ ਇਸ ਸਾਲ ਰਾਸ਼ਟਰੀ ਪ੍ਰੋਗਰਾਮ ਲਈ ਸੰਘੀ ਸਰਕਾਰ ਤੋਂ 2 ਬਿਲੀਅਨ ਡਾਲਰ ਤੋਂ ਵੱਧ ਪ੍ਰਾਪਤ ਹੋਣਗੇ। ਵੱਧਦੀ ਮਹਿੰਗਾਈ ਦੇ ਚੱਲਦਿਆਂ ਕੁਝ ਲੋਕਾਂ ਦੇ ਲਈ ਇਸ ਦਾ ਬੋਝ ਚੁੱਕਣਾ ਔਖਾ ਹੋਇਆ ਪਿਆ ਹੈ। ਅਜਿਹੇ ਦੇ ਵਿਚਾਲੇ ਸਸਕੇਚੁਆਨ ਨੇ ਇੱਕ ਵੱਡਾ ਫੈਸਲਾ ਲਿਆ ਹੈ। ਦਰਅਸਲ ਸਸਕੇਚੁਆਨ ਦੀ ਘੱਟੋ-ਘੱਟ ਉਜਰਤ ਇਸ ਸਾਲ ਦੇ ਅੰਤ ਵਿੱਚ 15 ਡਾਲਰ ਪ੍ਰਤੀ ਘੰਟੇ ਤੱਕ ਵੱਧ ਜਾਵੇਗੀ, ਪਰ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਕਾਫੀ ਨਹੀਂ ਹੈ। ਦੂਜੇ ਪਾਸੇ ਅਲਬਰਟਾ ਦੀ ਗੱਲ ਕਰੀਏ ਤਾਂ ਅਲਬਰਟਾ ਦੀ ਘੱਟੋ-ਘੱਟ ਉਜਰਤ 15 ਡਾਲਰ ਹੈ ਤੇ ਮੈਨੀਟੋਬਾ ਦੀ ਘੱਟੋ-ਘੱਟ ਉਜਰਤ 15.5 ਡਾਲਰ ਦੇ ਕਰੀਬ ਹੈ। ਸਸਕੇਚੁਆਨ ਦੀ ਘੱਟੋ-ਘੱਟ ਉਜਰਤ 1 ਅਕਤੂਬਰ ਨੂੰ ਵੱਧ ਕੇ 15 ਡਾਲਰ ਹੋ ਜਾਵੇਗੀ। ਇਸ ਸਾਲ 2022 ਵਿੱਚ ਸਸਕੈਚੁਆਨ ਸਰਕਾਰ ਦੁਆਰਾ ਵਾਅਦਾ ਕੀਤੀ ਗਈ ਆਖਰੀ ਵਾਧਾ ਹੋਵੇਗਾ। ਉਸ ਸਾਲ ਪ੍ਰਾਂਤ ਨੇ ਅਗਲੇ 2 ਸਾਲਾਂ ਵਿੱਚ ਹਰ ਇੱਕ ਡਾਲਰ ਵਿੱਚ ਇੱਕ ਹੋਰ ਡਾਲਰ ਦੇ ਵਾਧੇ ਦੇ ਵਾਅਦੇ ਨਾਲ ਘੱਟੋ-ਘੱਟ ਉਜਰਤ ਨੂੰ 11.81 ਡਾਲਰ ਤੋਂ ਵਧਾ ਕੇ 13 ਡਾਲਰ ਕਰ ਦਿੱਤਾ ਹੈ। ਸਸਕੇਚੁਆਨ ਫੈਡਰੇਸ਼ਨ ਆਫ ਲੇਬਰ ਦੇ ਸਕੱਤਰ ਖਜ਼ਾਨਚੀ ਕੈਂਟ ਪੀਟਰਸਨ ਨੇ ਕਿਹਾ ਕਿ ਇਹ ਬਹੁਤ ਘੱਟ ਉਜਰਤ ਹੈ। ਉਸਨੇ ਕਿਹਾ ਕਿ ਘੱਟੋ-ਘੱਟ ਉਜਰਤ ਕਿਰਾਇਆ, ਕਰਿਆਨੇ ਦੀਆਂ ਕੀਮਤਾਂ, ਉੱਚ ਗਿਰਵੀਨਾਮੇ, ਗੈਸ ਦੇ ਬਿੱਲਾਂ ਅਤੇ ਟੈਕਸਾਂ ਸਮੇਤ ਰਹਿਣ-ਸਹਿਣ ਦੀਆਂ ਵਧਦੀਆਂ ਲਾਗਤਾਂ ਨੂੰ ਪੂਰਾ ਨਹੀਂ ਕਰ ਰਹੀ। ਪੀਟਰਸਨ ਨੇ ਕਿਹਾ ਕਿ ਅਸੀਂ ਅਜਿਹੀਆਂ ਚੀਜ਼ਾਂ ਦੇਖਦੇ ਹਾਂ ਜਿਵੇਂ ਕਿ ਫੁੱਲ ਟਾਈਮ ਨੌਕਰੀਆਂ ਵਾਲੇ ਲੋਕ ਦੋ ਜਾਂ ਤਿੰਨ ਨੌਕਰੀਆਂ ਉਹਨਾਂ ਨੂੰ ਕਰਨੀਆਂ ਪੈਂਦੀਆਂ ਨੇ ਤੇ ਉਸ ਦੇ ਬਾਵਜੂਦ ਵੀ ਉਹ ਆਪਣੀਆਂ ਮੁਸ਼ਕਲਾਂ ਨੂੰ ਹੱਲ ਨਹੀਂ ਕਰ ਪਾਉਂਦੇ। ਇਸ ਦਾ ਮਤਲਬ ਹੈ ਕੁਰਬਾਨੀਆਂ। ਹੋ ਸਕਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਹਾਕੀ ਲਈ ਨਾ ਭੇਜ ਸਕਣ ਜਾਂ ਉਹਨਾਂ ਨੂੰ ਡਾਂਸ ਕਲਾਸਾਂ ਵਿੱਚ ਦਾਖਲਾ ਕਰਵਾਉਣ ਵਰਗੀਆਂ ਜ਼ਰੂਰਤਾਂ ਨਾ ਪੂਰੀਆਂ ਕਰ ਸਕਣ ਜਾਂ ਬੁਨਿਆਦੀ ਲੋੜਾਂ ਖਰੀਦਣ ਦੇ ਵਿੱਚ ਅਸਮਰੱਥ ਹੋਣ। ਪੀਟਰਸਨ ਦਾ ਕਹਿਣਾ ਹੈ ਕਿ ਕਮਾਈ ਅਤੇ ਰਹਿਣ-ਸਹਿਣ ਦੀ ਲਾਗਤ ਵਿਚਾਲੇ ਅੰਤਰ ਇਸੇ ਕਾਰਨ ਫੂਡ ਬੈਂਕ ਦੀ ਵਰਤੋਂ ਅਤੇ ਗਿਰਵੀਨਾਮੇ ਤੇ ਡਿਫਾਲਟ ਕਰਨ ਵਾਲੇ ਲੋਕਾਂ ਵਿੱਚ ਨਾਟਕੀ ਵਾਧਾ ਹੋਇਆ ਹੈ।
ਉਨ੍ਹਾਂ ਕਿਹਾ ਕਿ ਘੱਟੋ-ਘੱਟ ਉਜਰਤ ਕਮਾਉਣ ਵਾਲੇ ਉਹ ਨਹੀਂ ਹਨ ਜੋ ਤੁਸੀਂ ਸਟੀਰੀਓਟਾਈਪਿਕ ਤੌਰ 'ਤੇ ਸੋਚ ਸਕਦੇ ਹੋ ਕਿ ਕਿਸ਼ੋਰਾਂ ਨੂੰ ਥੋੜ੍ਹਾ ਜਿਹਾ ਵਾਧੂ ਖਰਚ ਕਰਨ ਵਾਲੇ ਪੈਸੇ ਕਮਾਉਂਦੇ ਨੇ। ਇਹ ਮੁੱਖ ਤੌਰ 'ਤੇ ਉਹ ਲੋਕ ਹੁੰਦੇ ਨੇ ਜੋ ਆਪਣੇ ਪਰਿਵਾਰਾਂ ਦਾ ਪੇਟ ਭਰਨ ਦੀ ਕੋਸ਼ਿਸ਼ ਕਰ ਰਹੇ ਨੇ। ਲੇਬਰ ਰਿਲੇਸ਼ਨਜ਼ ਅਤੇ ਵਰਕਪਲੇਸ ਸੇਫਟੀ ਮੰਤਰੀ ਡੌਨ ਮੈਕਮੋਰਿਸ ਨੇ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ ਕਿ ਵਾਧਾ ਇੱਕ ਤਰੀਕਾ ਹੈ ਕਿ ਪ੍ਰੋਵਿੰਸ ਕਾਮਿਆਂ ਦਾ ਸਮਰਥਨ ਕਰ ਰਹੀ ਹੈ। ਮੈਕਮੋਰਿਸ ਦਾ ਇਹ ਵੀ ਕਹਿਣਾ ਹੈ ਕਿ ਸਸਕੈਚੁਆਨ ਕੈਨੇਡਾ ਵਿੱਚ ਸਭ ਤੋਂ ਘੱਟ ਨਿੱਜੀ ਟੈਕਸਾਂ ਵਿੱਚੋਂ ਇੱਕ ਸੂਬਾ ਹੈ, ਜੋ ਇਸ ਨੂੰ ਰਹਿਣ, ਕੰਮ ਕਰਨ ਅਤੇ ਇੱਕ ਪਰਿਵਾਰ ਪਾਲਣ ਲਈ ਇੱਕ ਵਧੀਆ ਜਗ੍ਹਾ ਬਣਾਉਂਦਾ ਹੈ। ਬ੍ਰਾਇਨਾ ਸੋਲਬਰਗ, ਜੋ Canadian Federation of Independent Business ਵਿਖੇ ਸੂਬਾਈ ਮਾਮਲਿਆਂ ਦੀ ਡਾਇਰੈਕਟਰ ਹੈ, ਉਸ ਦਾ ਕਹਿਣਾ ਹੈ ਕਿ ਉਹ ਸਰਕਾਰ ਦੁਆਰਾ ਅਚਾਨਕ ਛਾਲ ਮਾਰਨ ਦੀ ਬਜਾਏ ਵਾਧੇ ਵਿੱਚ ਵਾਧਾ ਕਰਨ ਦੀ ਸ਼ਲਾਘਾ ਕਰਦੀ ਹੈ, ਜਿਸ ਨਾਲ ਕਾਰੋਬਾਰੀ ਮਾਲਕਾਂ ਨੂੰ ਮਜ਼ਦੂਰੀ ਦੀਆਂ ਲਾਗਤਾਂ ਦੀ ਯੋਜਨਾ ਬਣਾਉਣ ਲਈ ਸਥਿਰਤਾ ਅਤੇ ਭਵਿੱਖਬਾਣੀ ਦੀ ਸਮਰੱਥਾ ਮਿਲਦੀ ਹੈ। ਸੋਲਬਰਗ ਦਾ ਕਹਿਣਾ ਹੈ ਕਿ ਕਾਰੋਬਾਰੀ ਮਾਲਕਾਂ 'ਤੇ ਅਕਸਰ ਉਹਨਾਂ ਨਵੀਆਂ ਤਨਖਾਹਾਂ ਦੀਆਂ ਕੀਮਤਾਂ ਨੂੰ ਪੂਰਾ ਕਰਨ ਲਈ ਆਪਣੀਆਂ ਕੀਮਤਾਂ ਵਧਾਉਣ ਲਈ ਦਬਾਅ ਮਹਿਸੂਸ ਹੁੰਦਾ ਹੈ ਤੇ ਇਸ ਦਾ ਮਤਲਬ ਹੈ ਕਿ ਇਹ ਚੀਜ਼ਾਂ ਹੋਰ ਮਹਿੰਗੀਆਂ ਹੋ ਜਾਂਦੀਆਂ ਨੇ। ਉਸਨੇ ਇਹ ਵੀ ਕਿਹਾ ਹੈ ਕਿ ਉਸ ਨੂੰ ਉਮੀਦ ਹੈ ਕਿ ਸੂਬਾ ਤਨਖਾਹਾਂ ਵਧਾ ਕੇ ਕਾਰੋਬਾਰਾਂ 'ਤੇ ਬੋਝ ਪਾਉਣ ਦੀ ਬਜਾਏ ਭੋਜਨ, ਬਾਲਣ, ਕਿਰਾਏ ਅਤੇ ਸਹੂਲਤਾਂ ਨੂੰ ਸਸਤਾ ਕਰਨ ਦੇ ਤਰੀਕੇ ਲੱਭ ਸਕਦਾ ਹੈ। ਉਸ ਦਾ ਕਹਿਣਾ ਹੈ ਕਿ ਘੱਟ ਆਮਦਨ ਵਾਲੇ ਵਿਅਕਤੀਆਂ ਨੂੰ ਨਿਸ਼ਾਨਾ ਸਹਾਇਤਾ ਪ੍ਰਦਾਨ ਕਰਨ ਦੇ ਤਰੀਕਿਆਂ ਨੂੰ ਵੇਖਣਾ, ਨਿੱਜੀ ਆਮਦਨੀ ਟੈਕਸ ਨੂੰ ਘਟਾਉਣਾ, ਬੁਨਿਆਦੀ ਨਿੱਜੀ ਰਕਮ ਨੂੰ ਵਧਾਉਣਾ, ਘੱਟ ਤਨਖਾਹ ਕਮਾਉਣ ਵਾਲੇ ਲੋਕਾਂ ਦੀ ਮਦਦ ਕਰਨਾ ਉਹਨਾਂ ਦੀ ਕਿਫਾਇਤੀ ਚੁਣੌਤੀਆਂ ਨੂੰ ਹੱਲ ਕਰਨ ਦਾ ਇੱਕ ਤਰੀਕਾ ਹੁੰਦਾ ਹੈ। ਜਦਕਿ ਪੀਟਰਸਨ ਦਾ ਕਹਿਣਾ ਹੈ ਕਿ ਇਹ ਧਾਰਨਾ ਕਿ ਘੱਟੋ-ਘੱਟ ਉਜਰਤ ਵਧਾਉਣ ਨਾਲ ਛੋਟੇ ਕਾਰੋਬਾਰਾਂ ਨੂੰ ਨੁਕਸਾਨ ਹੁੰਦਾ ਹੈ, ਗੁੰਮਰਾਹਕੁੰਨ ਹੈ। ਉਹਨਾਂ ਕਿਹਾ ਕਿ ਇਹ ਸਥਾਨਕ ਛੋਟੇ ਕਾਰੋਬਾਰ ਨਹੀਂ ਹਨ ਜੋ ਘੱਟੋ-ਘੱਟ ਉਜਰਤ ਅਦਾ ਕਰਦੇ ਨੇ, ਇਹ ਬਹੁਰਾਸ਼ਟਰੀ ਕਾਰਪੋਰੇਸ਼ਨਾਂ ਨੇ ਜੋ ਵਧੇਰੇ ਭੁਗਤਾਨ ਕਰਨ ਦੀ ਸਮਰੱਥਾ ਰੱਖ ਸਕਦੀਆਂ ਨੇ ਪਰ ਨਾ ਕਰਨ ਦੀ ਚੋਣ ਕਰਦੀਆਂ ਨੇ। ਕੈਨੇਡਾ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਨੂੰ 2 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦਰਅਸਲ ਨੌਜਵਾਨ ਦੇ ਉੱਤੇ ਨਸ਼ੇ ਦਾ ਸੇਵਨ ਕਰਨ ਤੋਂ ਬਾਅਦ ਗੱਡੀ ਚਲਾਉਣ ਦੇ ਦੋਸ਼ ਲਗਾਏ ਗਏ ਨੇ, ਜਿਸ ਦੇ ਚੱਲਦਿਆਂ ਉਸ ਨੂੰ 2 ਸਾਲ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ ਤੇ 5 ਸਾਲ ਤੱਕ ਉਸ ਦੇ ਡਰਾਈਵਿੰਗ ਕਰਨ ਦੇ ਉੱਤੇ ਵੀ ਪਾਬੰਦੀ ਲਗਾਈ ਗਈ ਹੈ। ਨੌਜਵਾਨ ਦੇ ਕਾਰਨ ਇੱਕ ਗੰਭੀਰ ਹਾਦਸਾ ਵਾਪਰਿਆ, ਜਿਸ ਦੇ ਵਿੱਚ ਪਤੀ ਪਤਨੀ ਜ਼ਖਮੀ ਹੋ ਗਏ ਤੇ ਪਤਨੀ ਦੀ ਮੌਤ ਹੋ ਗਈ। ਕੈਨੇਡਾ ਵਿੱਚ ਜਾਨਲੇਵਾ ਹਾਦਸੇ ਦੇ ਦੋਸ਼ੀ ਠਹਿਰਾਏ ਪੰਜਾਬੀ ਨੌਜਵਾਨ ਨੂੰ 2 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। 42 ਸਾਲਾ ਸੰਦੀਪ ਸਿੰਘ ਮਾਨ 109 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਗੱਡੀ ਚਲਾ ਰਿਹਾ ਸੀ ਜਦੋਂ ਹਾਦਸਾ ਵਾਪਰਿਆ ਅਤੇ ਪੀੜਤ ਪਰਿਵਾਰ ਦੀ ਗੱਡੀ ਦੇ ਪਰਖੱਚੇ ਉੱਡ ਗਏ। ਹਾਦਸੇ ਨੂੰ ਅੱਖੀਂ ਦੇਖਣ ਵਾਲਿਆਂ ਰਿਪੀਟ। ਹਾਦਸੇ ਨੂੰ ਅੱਖੀਂ ਵੇਖਣ ਵਾਲਿਆਂ ਮੁਤਾਬਿਕ ਸੰਦੀਪ ਸਿੰਘ ਮਾਨ ਹੋਰ ਗੱਡੀਆਂ ਤੋਂ ਅੱਗੇ ਲੰਘਣ ਦੇ ਯਤਨ ਦੌਰਾਨ ਹਾਈਵੇ ਦੇ ਗਲਤ ਪਾਸੇ ਚਲਾ ਰਿਹਾ ਸੀ ਅਤੇ ਸਾਹਮਣੇ ਤੋਂ ਆ ਰਹੀ ਗੱਡੀ ਨੂੰ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਖਤਰਨਾਕ ਸੀ ਕਿ ਜਾਰਜ ਮੈਸੀ ਟਨਲ ਨੂੰ ਕਈ ਘੰਟੇ ਬੰਦ ਰੱਖਣਾ ਪਿਆ। ਸੰਦੀਪ ਸਿੰਘ ਮਾਨ ਦੇ ਖੂਨ ਦਾ ਨਮੂਨਾ ਲੈ ਕੇ ਹਸਪਤਾਲ ਭੇਜਿਆ ਗਿਆ, ਜਿਸ ਰਾਹੀਂ ਸ਼ਰਾਬ ਪੀ ਕੇ ਡਰਾਈਵਿੰਗ ਕਰਨ ਦੀ ਤਸਦੀਕ ਕੀਤੀ ਗਈ। ਦੱਸ ਦੇਈਏ ਕਿ ਹਾਦਸੇ ਦੌਰਾਨ 61 ਸਾਲ ਦੀ ਔਰਤ ਦਮ ਤੋੜ ਗਈ ਅਤੇ ਉਸ ਦਾ ਪਤੀ ਗੰਭੀਰ ਜ਼ਖਮੀ ਹੋ ਗਿਆ। ਮਰਨ ਵਾਲੀ ਔਰਤ ਦੀ ਭੈਣ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੰਦੀਪ ਸਿੰਘ ਮਾਨ ਨੂੰ ਆਪਣੀ ਕਰਤੂਤ ਤੇ ਬਿਲਕੁਲ ਵੀ ਅਫਸੋਸ ਸ਼ਾਇਦ ਨਾ ਹੋਇਆ ਹੋਵੇ, ਕਿਉਂਕਿ ਜੇ ਅਜਿਹਾ ਹੁੰਦਾ ਤਾਂ ਉਹ ਹਾਦਸੇ ਮਗਰੋਂ ਸ਼ਰਾਬ ਪੀਣੀ ਛੱਡ ਦਿੰਦਾ, ਜਦਕਿ ਅਜਿਹਾ ਬਿਲਕੁਲ ਨਾ ਹੋਇਆ। ਪਿਛਲੇ ਕੁਝ ਮਹੀਨੇ ਦੌਰਾਨ ਉਸਨੇ ਸੰਜਮ ਜ਼ਰੂਰ ਦਿਖਾਇਆ, ਪਰ ਪਰਿਵਾਰ ਨੂੰ ਪਿਆ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਮਰਨ ਵਾਲੀ ਔਰਤ ਦੀ ਸ਼ਨਾਖਤ ਕੀ ਟ੍ਰੈਨ ਵਜੋਂ ਕੀਤੀ ਗਈ ਹੈ ਅਤੇ ਉਸ ਦੀ ਬੇਟੀ ਸੰਦੀਪ ਸਿੰਘ ਮਾਨ ਦੀ ਸਜ਼ਾ ਨੂੰ ਉਸ ਦੀ ਕਰਤੂਤ ਦੇ ਮੁਕਾਬਲੇ ਬੇਹੱਦ ਮਾਮੂਲੀ ਦੱਸ ਰਹੀ ਹੈ। ਉਸਨੇ ਕਿਹਾ ਹੈ ਕਿ 2 ਸਾਲ ਬਾਅਦ ਸੰਦੀਪ ਸਿੰਘ ਮਾਨ ਜੇਲ੍ਹ ਵਿੱਚੋਂ ਬਾਹਰ ਹੋਵੇਗਾ ਅਤੇ ਆਪਣੇ ਪਰਿਵਾਰ ਨਾਲ ਜ਼ਿੰਦਗੀ ਗੁਜ਼ਾਰ ਸਕੇਗਾ, ਪਰ ਕੀਆ ਟ੍ਰੇਨ ਆਪਣੇ ਪੋਤੇ-ਪੋਤੀਆਂ ਤੋਂ ਹਮੇਸ਼ਾ ਵਾਸਤੇ ਵਿਛੜ ਗਈ ਏ। ਹਾਦਸੇ ਤੋਂ ਪਹਿਲਾਂ ਸੰਦੀਪ ਸਿੰਘ ਮਾਨ ਦੇ ਡਰਾਈਵਿੰਗ ਕਰਨ ਤੇ 6 ਵਾਰ ਪਾਬੰਦੀ ਲੱਗੀ, ਪਰ ਇਸ ਦੇ ਬਾਵਜੂਦ ਵੀ ਉਹ ਨਹੀਂ ਸੁਧਰਿਆ ਅਤੇ ਨਸ਼ੇ ਵਿੱਚ ਡਰਾਈਵਿੰਗ ਕਰਦਿਆਂ ਜਾਨਲੇਵਾ ਹਾਦਸਾ ਵਾਪਰ ਗਿਆ। ਫਿਰ ਵੀ ਪਰਿਵਾਰ ਨੇ ਇਸ ਗੱਲ ਤੇ ਤਸੱਲੀ ਜ਼ਾਹਿਰ ਕੀਤੀ ਹੈ ਕਿ ਆਖਰਕਾਰ ਅਦਾਲਤੀ ਕਾਰਵਾਈ ਮੁਕੰਮਲ ਹੋ ਗਈ। ਜ਼ਿਕਰ ਖਾਸ ਹੈ ਕਿ ਇਹ ਹਾਦਸਾ 2 ਸਤੰਬਰ ਸਾਲ 2020 ਨੂੰ ਬ੍ਰਿਟਿਸ਼ ਕੋਲੰਬੀਆ ਦੀ ਜਾਰਜ ਮੈਸੀ ਟਨਲ ਵਿੱਚ ਵਾਪਰਿਆ ਸੀ ਅਤੇ ਹਾਦਸੇ ਵਾਲੀ ਥਾਂ ਤੇ ਗੱਡੀਆਂ ਦੀ ਰਫ਼ਤਾਰ 60 ਕਿਲੋਮੀਟਰ ਤੋਂ ਵੱਧ ਨਹੀਂ ਹੋ ਸਕਦੀ ਸੀ। ਸੰਦੀਪ ਸਿੰਘ ਮਾਨ ਵੱਲੋਂ ਇੱਕ ਦਿਨ ਪਹਿਲਾਂ ਹੀ ਖਤਰਨਾਕ ਡਰਾਈਵਿੰਗ ਕਰਦਿਆਂ ਮੌਤ ਦਾ ਕਾਰਨ ਬਣਨ ਦਾ ਦੋਸ਼ ਕਬੂਲ ਕੀਤਾ ਗਿਆ ਸੀ, ਜਿਸ ਮਗਰੋਂ ਅਦਾਲਤ ਨੇ ਸਜ਼ਾ ਦਾ ਐਲਾਨ ਕਰ ਦਿੱਤਾ। ਸੰਦੀਪ ਸਿੰਘ ਮਾਨ ਨੂੰ 2 ਸਾਲ ਤੋਂ ਇੱਕ ਦਿਨ ਘੱਟ ਦੀ ਸਜ਼ਾ ਸੁਣਾਈ ਗਈ ਹੈ, ਜਿਸ ਨਾਲ ਉਹ ਇਮੀਗ੍ਰੇਸ਼ਨ ਨਿਯਮਾਂ ਵਿੱਚ ਨਹੀਂ ਉਲਝੇਗਾ। ਇਸ ਤੋਂ ਇਲਾਵਾ ਉਸ ਤੇ 5 ਸਾਲ ਡਰਾਈਵਿੰਗ ਕਰਨ ਤੇ ਵੀ ਪਾਬੰਦੀ ਲਗਾਈ ਗਈ ਹੈ ਅਤੇ ਇਹ 2 ਸਾਲ ਦੀ ਕੈਦ ਖਤਮ ਹੋਣ ਮਗਰੋਂ ਸ਼ੁਰੂ ਹੋਵੇਗੀ। ਕੈਨੇਡਾ 'ਚ ਪਨਾਹ ਮੰਗਣ ਵਾਲਿਆਂ ਲਈ ਹੋਟਲ ਖਰੀਦਣਾ ਸ਼ੁਰੂ ਕਰੇਗੀ ਫੈਡਰਲ ਸਰਕਾਰ। ਦਰਅਸਲ ਕੈਨੇਡਾ ਵਿੱਚ ਪਨਾਹ ਮੰਗਣ ਵਾਲਿਆਂ ਦੀ ਲਗਾਤਾਰ ਵੱਧ ਰਹੀ ਗਿਣਤੀ ਦੇ ਵਿਚਾਲੇ ਇਮੀਗ੍ਰੇਸ਼ਨ ਮੰਤਰਾਲੇ ਦੇ ਲਈ ਇੱਕ ਸਿਰਦਰਦੀ ਬਣੀ ਹੋਈ ਹੈ ਤੇ ਕਿਰਾਏ ਤੇ ਲਏ ਹੋਟਲਾਂ ਦਾ ਖਰਚਾ ਘਟਾਉਣ ਲਈ ਫੈਡਰਲ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਹੈ ਕਿ ਸਰਕਾਰ ਹੁਣ ਆਪਣੇ ਹੋਟਲ ਖਰੀਦਣ ਤੇ ਵਿਚਾਰ ਕਰ ਰਹੀ ਹੈ। ਮੌਜੂਦਾ ਵਰ੍ਹੇ ਦੌਰਾਨ ਕੈਨੇਡਾ ਸਰਕਾਰ 4000 ਹੋਟਲ ਕਮਰਿਆਂ ਦਾ ਕਿਰਾਇਆ ਬਰਦਾਸ਼ਤ ਕਰ ਰਹੀ ਹੈ, ਜਿਨ੍ਹਾਂ ਵਿੱਚ 7300 ਸ਼ਰਨਾਰਥੀਆਂ ਨੂੰ ਰੱਖਿਆ ਗਿਆ ਹੈ। ਦਾ ਗਲੋਬ ਐਂਡ ਮੇਲ the report ਮੁਤਾਬਿਕ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਲੰਮੇ ਸਮੇਂ ਵਾਸਤੇ ਲੀਜ਼ ਤੇ ਲਏ ਹੋਟਲਾਂ ਦਾ ਖਰਚਾ ਕਾਫੀ ਜ਼ਿਆਦਾ ਹੋ ਰਿਹਾ ਹੈ, ਜਿਸ ਦੇ ਮੱਦੇਨਜ਼ਰ ਆਪਣੇ ਹੋਟਲ ਖਰੀਦਣੇ ਜ਼ਿਆਦਾ ਵਾਜਬ ਰਹਿਣਗੇ। ਅਸਾਈਲਮ ਦਾ ਦਾਅਵਾ ਕਰਨ ਵਾਲਿਆਂ ਨੂੰ ਪ੍ਰੋਵਿੰਸ਼ੀਅਲ ਸ਼ੈਲਟਰਸ ਜਾਂ ਧਾਰਮਿਕ ਥਾਵਾਂ ਤੇ ਹੋਟਲਾਂ ਵਿੱਚ ਤਬਦੀਲ ਕੀਤਾ ਗਿਆ ਹੈ।
ਇੱਕ ਇੰਟਰਵਿਊ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਆਪਣੇ ਮਾਮਲਿਆਂ ਦੀ ਸੁਣਵਾਈ ਮੁਕੰਮਲ ਹੋਣ ਦੀ ਉਡੀਕ ਕਰ ਰਹੇ ਸ਼ਰਨਾਰਥੀਆਂ ਦੀ ਨਿਗਰਾਨੀ ਲਈ ਫੈਡਰਲ ਅਤੇ ਪ੍ਰੋਵਿੰਸ਼ੀਅਲ ਅਧਿਕਾਰੀਆਂ ਦੀ ਤਾਇਨਾਤ ਕਰਨ ਤੇ ਵੀ ਵਿਚਾਰ ਕੀਤਾ ਜਾ ਰਿਹਾ ਹੈ। ਮਾਰਕ ਮਿਲਰ ਨੇ ਦਾਅਵਾ ਕੀਤਾ ਹੈ ਕਿ ਕੈਨੇਡਾ ਵਿੱਚ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਜਲਦ ਹੀ ਹੇਠਾਂ ਆ ਸਕਦੀ ਹੈ। ਇੱਥੇ ਦੱਸ ਦਈਏ ਕਿ ਸਤੰਬਰ 2021 ਤੋਂ ਜਨਵਰੀ 2023 ਦਰਮਿਆਨ ਫੈਡਰਲ ਸਰਕਾਰ ਵੱਲੋਂ ਸ਼ਰਨਾਰਥੀਆਂ ਨੂੰ ਠਹਿਰਾਉਣ ਲਈ ਹੋਟਲਾਂ ਤੇ 9 ਕਰੋੜ 40 ਲੱਖ ਡਾਲਰ ਖਰਚ ਕੀਤੇ ਗਏ ਨੇ। ਇਨ੍ਹਾਂ ਵਿੱਚੋਂ 10 ਹੋਟਲ ਮੌਂਟਰੀਅਲ ਵਿਖੇ ਮੌਜੂਦ ਸਨ, ਜਦਕਿ 112 ਕਮਰਿਆਂ ਵਾਲਾ ਇੱਕ ਹੋਟਲ ਇੰਟਰਨੈਸ਼ਨਲ ਏਅਰਪੋਰਟ ਨੇੜੇ ਸਥਿਤ ਹੈ। ਇਸ ਤੋਂ ਇਲਾਵਾ ਨਾਇਗਰਾ ਫਾਲਜ਼ ਅਤੇ ਆਟਵਾ ਵਿਖੇ ਵੀ ਹੋਟਲ ਕਿਰਾਏ ਲਏ ਗਏ ਨੇ ਤਾਂ ਕਿ ਵੱਡੇ ਸ਼ਹਿਰਾਂ ਤੇ ਦਬਾਅ ਘਟਾਇਆ ਜਾ ਸਕੇ। ਫਰਵਰੀ ਸਾਲ 2023 ਤੋਂ ਫਰਵਰੀ ਸਾਲ 2024 ਵਿਚਾਲੇ ਨਾਇਗਰਾ ਫਾਲਜ਼ ਵਿਖੇ ਸ਼ਰਨਾਰਥੀਆਂ ਦੀ ਰਿਹਾਇਸ਼ ਵਾਸਤੇ 10 ਕਰੋੜ ਡਾਲਰ ਦੀ ਰਕਮ ਹੋਟਲਾਂ ਤੇ ਖਰਚ ਕੀਤੀ ਗਈ। ਹਾਊਸ ਆਫ ਕਾਮਨਜ਼ ਵਿੱਚ ਪੁੱਛੇ ਗਏ ਇੱਕ ਸਵਾਲ ਦੇ ਜਵਾਬ ਵਿੱਚ ਫੈਡਰਲ ਸਰਕਾਰ ਨੇ ਦੱਸਿਆ ਕਿ ਪਿਛਲੇ ਸਾਲ ਵੱਖ-ਵੱਖ ਮੁਲਕਾਂ ਤੋਂ ਆਏ ਤਕਰੀਬਨ 5000 ਸ਼ਰਨਾਰਥੀਆਂ ਦੀ ਰਿਹਾਇਸ਼ ਦਾ ਖਰਚਾ ਬਰਦਾਸ਼ਤ ਕੀਤਾ ਗਿਆ ਅਤੇ ਪਨਾਹ ਮੰਗਣ ਵਾਲੇ ਔਸਤਨ 113 ਦਿਨ ਹੋਟਲ ਵਿੱਚ ਰਹੇ। ਇੱਕ ਸ਼ਰਨਾਰਥੀ ਦਾ ਰੋਜ਼ਾਨਾ ਔਸਤ ਖਰਚਾ 208 ਡਾਲਰ ਰਿਹਾ, ਜਿਸ ਵਿੱਚ ਰਿਹਾਇਸ਼, ਖਾਣਾ-ਪੀਣਾ ਅਤੇ ਸੁਰੱਖਿਆ ਸ਼ਾਮਿਲ ਹੈ। ਭਾਵੇਂ ਅਸਾਈਲਮ ਦੀ ਰਿਹਾਇਸ਼ ਦਾ ਪ੍ਰਬੰਧ ਕਰਨਾ ਸੂਬਾ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪਰ ਫੈਡਰਲ ਸਰਕਾਰ ਮਹਾਮਾਰੀ ਸ਼ੁਰੂ ਹੋਣ ਮਗਰੋਂ ਫੈਡਰਲ ਸਰਕਾਰ ਵੱਲੋਂ ਰਿਹਾਇਸ਼ ਦੇ ਖਰਚੇ ਵਿੱਚ ਮਦਦ ਕਰਨ ਦਾ ਸਿਲਸਿਲਾ ਆਰੰਭਿਆ ਗਿਆ। ਹਾਲ ਹੀ ਵਿੱਚ ਕਿਊਬੈਕ ਨੂੰ ਦਿੱਤੀ 75 ਕਰੋੜ ਡਾਲਰ ਦੀ ਰਕਮ ਵਿਵਾਦ ਦਾ ਕਾਰਨ ਬਣੀ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਇਸ ਨੂੰ ਹੋਰਨਾਂ ਰਾਜਾਂ ਨਾਲ ਵਿਤਕਰਾ ਕਰਾਰ ਦਿੱਤਾ ਗਿਆ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਅੱਗੇ ਦੱਸਿਆ ਕਿ ਪੀਲ ਰੀਜਨ ਵਿੱਚ ਇੱਕ ਰਿਸੈਪਸ਼ਨ ਸੈਂਟਰ ਖੋਲ੍ਹਿਆ ਜਾ ਰਿਹਾ ਹੈ, ਜਿਸ ਰਾਹੀਂ ਤਕਰੀਬਨ 1300 ਸ਼ਰਨਾਰਥੀਆਂ ਨੂੰ ਖਾਣ-ਪੀਣ ਅਤੇ ਰਿਹਾਇਸ਼ ਦੀ ਸਹੂਲਤ ਮੁਹੱਈਆ ਕਰਵਾਈ ਜਾਵੇਗੀ। ਰਿਸੈਪਸ਼ਨ ਸੈਂਟਰ ਦੇ ਖਰਚੇ ਦਾ ਕੁਝ ਹਿੱਸਾ ਇਮੀਗ੍ਰੇਸ਼ਨ ਮੰਤਰਾਲਾ ਬਰਦਾਸ਼ਤ ਕਰੇਗਾ। ਦੱਸ ਦਈਏ ਕਿ ਘੱਟ ਗਿਣਤੀ ਲਿਬਰਲ ਸਰਕਾਰ ਦੀ ਹਮਾਇਤ ਕਰ ਰਹੀ NDP ਵੱਲੋਂ ਸ਼ਰਨਾਰਥੀਆਂ ਵਾਸਤੇ ਲਿਆਂਦੇ ਜਾ ਰਹੇ ਨਵੇਂ ਨਿਯਮਾਂ ਦਾ ਵਿਰੋਧ ਕੀਤਾ ਗਿਆ, ਜਿਨ੍ਹਾਂ ਤਹਿਤ ਕੈਨੇਡਾ ਦੀ ਧਰਤੀ ਤੇ ਮੌਜੂਦ ਨਾ ਹੋਣ ਤੇ ਸ਼ਰਨ ਮੰਗਣ ਦੀ ਕਾਰਵਾਈ ਰੱਦ ਕੀਤੀ ਜਾ ਸਕਦੀ ਹੈ।
ਬਾਈ ਇਲੈਕਸ਼ਨ ਹਾਰਨ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵਿਰੁੱਧ ਬਗਾਵਤ ਸ਼ੁਰੂ ਹੋ ਚੁੱਕੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਕੋਲੋਂ ਅਸਤੀਫੇ ਦੀ ਵੀ ਮੰਗ ਕੀਤੀ ਗਈ, ਪਰ ਉਹ ਆਪਣੇ ਅਹੁਦੇ ਦੇ ਉੱਤੇ ਜਿਉਂ ਦੀ ਤਿਉਂ ਬਰਕਰਾਰ ਨੇ। ਹੁਣ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵਿਰੁੱਧ ਬਗਾਵਤ ਕਰਦਿਆਂ ਲਿਬਰਲ ਪਾਰਟੀ ਦੇ ਕਈ ਐਮਪੀਜ਼ 2025 ਦੀਆਂ ਆਮ ਚੋਣਾਂ ਨਾ ਲੜਨ ਦਾ ਐਲਾਨ ਵੀ ਕਰ ਸਕਦੇ ਨੇ।
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵਿਰੁੱਧ ਬਗਾਵਤ ਕਰਦਿਆਂ ਹੋਇਆਂ ਲਿਬਰਲ ਪਾਰਟੀ ਦੇ ਕਈ ਐਮਪੀਜ਼ ਅਗਲੇ ਸਾਲ ਦੀਆਂ ਆਮ ਚੋਣਾਂ ਵਿੱਚ ਨਾ ਲੜਨ ਦਾ ਐਲਾਨ ਕਰ ਸਕਦੇ ਨੇ। ਮੀਡੀਆ ਵੱਲੋਂ ਇੱਕ ਲਿਬਰਲ ਐਮਪੀ ਨਾਲ ਗੱਲਬਾਤ ਦੇ ਆਧਾਰ ਤੇ ਪ੍ਰਕਾਸ਼ਿਤ ਰਿਪੋਰਟ ਮੁਤਾਬਿਕ ਟੋਰਾਂਟੋ ਸੇਂਟ ਪੋਲ ਜ਼ਿਮਨੀ ਚੋਣ ਦੀ ਹਾਰ ਦੇ ਬਾਵਜੂਦ ਪ੍ਰਧਾਨ ਮੰਤਰੀ ਟਰੂਡੋ ਵੱਲੋਂ ਲਿਬਰਲ ਆਗੂ ਦੀ ਕੁਰਸੀ ਨਾ ਛੱਡਣ ਦੀ ਜ਼ਿੱਦ ਪੁਆੜੇ ਦੀ ਜੜ੍ਹ ਬਣ ਸਕਦੀ ਹੈ।
ਆਪਣੀ ਪਛਾਣ ਗੁਪਤ ਰੱਖੇ ਜਾਣ ਦੀ ਸ਼ਰਤ ਦੇ ਉੱਤੇ ਲਿਬਰਲ ਐਮਪੀ ਨੇ ਕਿਹਾ ਹੈ ਕਿ ਜਸਟਿਨ ਟਰੂਡੋ ਨੂੰ ਪਸੰਦ ਨਾ ਕਰਨ ਵਾਲੇ ਕੈਨੇਡੀਅਨਸ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਅਗਲੀਆਂ ਆਮ ਚੋਣਾਂ ਦੌਰਾਨ ਪਾਰਟੀ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਐਮਪੀ ਨੇ ਦਾਅਵਾ ਕੀਤਾ ਹੈ ਕਿ ਇਸ ਵੇਲੇ ਟਰੂਡੋ ਦੀ ਅਗਵਾਈ ਹੇਠ ਪਾਰਟੀ ਨੂੰ ਹੋਏ ਨੁਕਸਾਨ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ। ਦੂਜੇ ਪਾਸੇ ਜ਼ਿਮਨੀ ਚੋਣ ਦੇ ਨਤੀਜੇ ਮਗਰੋਂ ਆਪਣੀ ਪਹਿਲੀ ਪ੍ਰੈਸ ਕਾਨਫਰੰਸ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਲਿਬਰਲ ਕੌਕਸ ਦੀ ਮੀਟਿੰਗ ਸੱਦਣ ਤੋਂ ਟਾਲਾ ਵੱਟ ਲਿਆ ਅਤੇ ਕਿਹਾ ਕਿ ਉਹ ਇਕੱਲੇ-ਇਕੱਲੇ ਐਮਪੀ ਨਾਲ ਗੱਲਬਾਤ ਕਰ ਰਹੇ ਨੇ। ਉਨ੍ਹਾਂ ਕਿਹਾ ਕਿ ਬਿਨਾਂ ਸ਼ੱਕ ਟੋਰਾਂਟੋ ਸੇਂਟ ਪੋਲ ਦੀ ਚੋਣ ਚੁਣੌਤੀਆਂ ਭਰੀ ਸੀ ਅਤੇ ਨਤੀਜੇ ਨੂੰ ਗੰਭੀਰਤਾ ਨਾਲ ਲੈਂਦਿਆਂ ਬਹੁਤ ਕੁਝ ਕਰਨਾ ਪਵੇਗਾ। ਟਰੂਡੋ ਨੇ ਦੱਸਿਆ ਕਿ ਉਹਨਾਂ ਨੂੰ ਮੁਲਕ ਦੇ ਕੋਨੇ-ਕੋਨੇ ਤੋਂ ਲਿਬਰਲ ਕੌਕਸ ਮੈਂਬਰਾਂ ਦੇ ਫੋਨ ਆ ਰਹੇ ਨੇ। ਦੂਜੇ ਪਾਸੇ ਮੀਡੀਆ ਨਾਲ ਗੱਲਬਾਤ ਕਰਨ ਵਾਲੇ ਲਿਬਰਲ ਐਮਪੀ ਨੇ ਕਿਹਾ ਕਿ ਟਰੂਡੋ ਨੂੰ ਹਰ ਕੌਕਸ ਮੈਂਬਰ ਨਾਲ ਵੱਖਰੇ ਤੌਰ ਤੇ ਗੱਲ ਕਰਨੀ ਚਾਹੀਦੀ ਹੈ, ਜੋ ਟੋਰਾਂਟੋ ਸੇਂਟ ਪੋਲ ਦੀ ਹਾਰ ਤੋਂ ਘਬਰਾਏ ਹੋਏ ਨੇ। ਇਸੇ ਦੌਰਾਨ ਜਿੱਥੇ ਟਰੂਡੋ ਵਿਰੁੱਧ ਬਗਾਵਤ ਦੀਆਂ ਕਨਸੋਹਾਂ ਮਿਲ ਰਹੀਆਂ ਨੇ, ਉੱਥੇ ਹੀ ਵਿਨੀਪੈਗ ਨਾਰਥ ਤੋਂ ਲਿਬਰਲ ਐਮਪੀ ਕੈਵਿਨ ਲਮੇਕਸ ਨੇ ਉਹ ਅਗਲੀਆਂ ਆਮ ਚੋਣਾਂ ਤੱਕ ਹੀ ਲੜਨਗੇ। ਰਿਪੀਟ। ਉੱਥੇ ਹੀ ਵਿਨੀਪੈਗ ਨਾਰਥ ਤੋਂ ਲਿਬਰਲ ਐਮਪੀ ਕੈਵਿਨ ਲਮੇਯੁਕਸ ਨੇ ਕਿਹਾ ਕਿ ਉਹ ਅਗਲੀਆਂ ਆਮ ਚੋਣਾਂ ਤਾਂ ਹੀ ਲੜਨਗੇ ਜੇ ਟਰੂਡੋ ਪਾਰਟੀ ਆਗੂ ਬਣਦੇ ਰਹਿਣਗੇ। ਸਕਾਈਵਿਊ ਹਲਕੇ ਤੋਂ ਲਿਬਰਲ ਐਮਪੀ ਜਾਰਜ ਚਹਿਲ ਅਤੇ 8 ਹੋਰ ਐਮਪੀਜ਼ ਵੱਲੋਂ ਲਿਬਰਲ ਨੈਸ਼ਨਲ ਕੌਕਸ ਦੀ ਮੁਖੀ ਬ੍ਰੈਂਡਾ ਸ਼ੈਨਾਹਨ ਨੂੰ ਚਿੱਠੀ ਲਿਖਦਿਆਂ ਆਟਵਾ ਵਿਖੇ ਆਹਮੋ ਸਾਹਮਣੀ ਮੀਟਿੰਗ ਸੱਦਣ ਦੀ ਅਪੀਲ ਕੀਤੀ ਗਈ ਹੈ। ਪਰ ਇਸ ਦੇ ਬਾਵਜੂਦ ਟਰੂਡੋ ਮੀਟਿੰਗ ਸੱਦਣ ਦੇ ਮੂਡ ਵਿੱਚ ਨਜ਼ਰ ਨਹੀਂ ਆ ਰਹੇ। ਟਰੂਡੋ ਦਾ ਕਹਿਣਾ ਹੈ ਕਿ ਉਹ ਐਮਪੀਜ਼ ਨੂੰ ਆਪਣੀ ਰਾਏ ਪ੍ਰਗਟਾਉਣ ਦਾ ਮੌਕਾ ਦੇ ਰਹੇ ਨੇ। ਉਹਨਾਂ ਕਿਹਾ ਕਿ ਦੁਨੀਆ ਭਰ ਵਿੱਚ ਲੋਕਤੰਤਰੀ ਮੁਲਕਾਂ ਨੂੰ ਚੁਣੌਤੀਆਂ ਦਾ ਟਾਕਰਾ ਕਰਨਾ ਪੈ ਰਿਹਾ ਹੈ। ਭਾਵੇਂ ਫਰਾਂਸ ਹੋਵੇ ਜਾਂ ਅਮਰੀਕਾ ਹੋਵੇ, ਹਰ ਪਾਸੇ ਜਮਹੂਰੀਅਤ ਦੇ ਸਿਧਾਂਤਾਂ ਅਤੇ ਹੱਕਾਂ ਨੂੰ ਖਤਮ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਪ੍ਰਧਾਨ ਮੰਤਰੀ ਦੀਆਂ ਇਨ੍ਹਾਂ ਦਲੀਲਾਂ ਨਾਲ ਅਸਹਿਮਤੀ ਜ਼ਾਹਿਰ ਕਰਦਿਆਂ ਅਣਪਛਾਤੇ ਐਮਪੀ ਨੇ ਕਿਹਾ ਕਿ ਵੱਡੇ ਪੱਧਰ ਤੇ ਨੀਤੀਆਂ ਬਦਲ ਕੇ ਵੀ ਲਿਬਰਲ ਪਾਰਟੀ ਨੂੰ ਉਭਾਰਿਆ ਜਾ ਸਕਦਾ ਹੈ ਅਤੇ ਹੁਣ ਟਰੂਡੋ ਨੂੰ ਅਸਤੀਫਾ ਦੇਣ ਬਾਰੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ। ਯਾਦ ਕਰਾ ਦਈਏ ਕਿ ਟਰੂਡੋ ਦੀ ਸਾਬਕਾ ਮੰਤਰੀ ਕੈਥਰੀਨ ਮਕੈਨਾ ਅਤੇ ਇੱਕ ਲਿਬਰਲ ਐਮਪੀ ਸਿੱਧੇ ਤੌਰ ਤੇ ਉਹਨਾਂ ਦਾ ਅਸਤੀਫਾ ਵੀ ਮੰਗ ਚੁੱਕੇ ਨੇ। ਇਸ ਤੋਂ ਇਲਾਵਾ 1993 ਤੋਂ ਸਾਲ 2021 ਤੱਕ ਐਮਪੀ ਰਹੇ ਵੇਨ ਈਸਟਰ ਅਤੇ 1988 ਤੋਂ ਸਾਲ 2004 ਤੱਕ ਐਮਪੀ ਰਹਿ ਚੁੱਕੇ ਜੌਨ ਮੈਨਲੀ ਵੀ ਟਰੂਡੋ ਨੂੰ ਅਸਤੀਫਾ ਦੇਣ ਦਾ ਸੱਦਾ ਦੇ ਚੁੱਕੇ ਨੇ। ਪਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਪਣੀ ਜ਼ਿੱਦ ਦੇ ਉੱਤੇ ਅੜੇ ਹੋਏ ਨੇ ਤੇ ਆਪਣੇ ਅਹੁਦੇ ਤੇ ਬਿਰਾਜਮਾਨ ਨੇ।
ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਪਾਰਟੀ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਇਸ ਜ਼ਿੱਦ ਦੇ ਕਾਰਨ ਕਿੰਨ੍ਹਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਇਹ ਚੁਣੌਤੀਆਂ ਵਿਰੋਧੀ ਦਲਾਂ ਵਾਸਤੇ ਕਿੰਨਾ ਕੁ ਲਾਭ ਪਹੁੰਚਾ ਸਕਦੀਆਂ ਨੇ, ਇਹ ਵੀ ਵੇਖਣਯੋਗ ਹੋਵੇਗਾ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਕੈਨੇਡਾ ਡੇ ਦੇ ਮੌਕੇ ਤੇ ਲੀਡਰਾਂ ਨੇ ਦਿੱਤੀ ਨਾਗਰਿਕਾਂ ਨੂੰ ਵਧਾਈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡੀਅਨ ਕਦਰਾਂ ਕੀਮਤਾਂ ਦੀ ਕੀਤੀ ਪ੍ਰਸ਼ੰਸਾ। ਮਾਈ ਇੰਡੀਅਨਸ ਇਨ ਕੈਨੇਡਾ ਐਸੋਸੀਏਸ਼ਨ ਨੇ ਮਨਾਇਆ ਕੈਨੇਡਾ ਡੇ, ਸਭ ਤੋਂ ਵੱਡਾ ਕੈਨੇਡਾ ਦਾ ਝੰਡਾ ਲਹਿਰਾਇਆ। ਕਿਊਬਿਕ 'ਚ ਜ਼ਿਆਦਾਤਰ ਕਿਰਾਏਦਾਰਾਂ ਦੀ ਲੀਜ਼ ਹੋਈ ਖਤਮ, ਨਵੇਂ ਘਰ ਲੱਭਣ ਦੇ ਵਿੱਚ ਜੁਟੇ ਕਿਰਾਏਦਾਰ। ਵੈਸਟ ਜੈਟ ਦੇ ਮਕੈਨਿਕਸ ਦੀ ਹੜਤਾਲ ਹੋਈ ਖਤਮ, ਹਜੇ ਵੀ ਵੈਸਟ ਜੈਟ ਦੇ ਵੱਲੋਂ ਰੱਦ ਕੀਤੀਆਂ ਜਾ ਰਹੀਆਂ ਨੇ ਉਡਾਨਾਂ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।